ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੀ ਜੇ ਲੱਗੇ ਹੋ ਮਕਾਨ ਬਣਾਉਣ ਤਾਂ ਕਦੇ ਵੀ ਭੁੱਲ ਕੇ ਇਹ ਗਲਤੀ ਨਾ ਕਰਿਓ। ਜੇ ਇਹ ਗਲਤੀ ਕਰਦੇ ਹੋ ਤਾਂ ਸਾਰੀ ਉਮਰ ਪੈ ਸਕਦਾ ਹੈ ਤੁਹਾਨੂੰ ਪਛਤਾਉਣਾ। ਤੁਹਾਨੂੰ ਦੱਸਦੇ ਹਾਂ, ਜਦੋਂ ਵੀ ਤੁਸੀਂ ਮਕਾਨ ਬਣਾਉਂਦੇ ਹੋ, ਉਹਨਾਂ ਦੇ ਵਿੱਚ ਕਾਲਮ ਜ਼ਰੂਰ ਖੜ੍ਹੇ ਕਰੋ। ਕਾਲਮ 'ਤੇ ਡੂੰਘੀਆਂ ਨੀਹਾਂ ਜ਼ਰੂਰ ਪਟਾਓ ਤਾਂ ਕਿ ਤੁਹਾਡੇ ਮਕਾਨ ਦੀ ਨੀਂਹ ਹੋਰ ਜ਼ਿਆਦਾ ਮਜ਼ਬੂਤ ਹੋਵੇ। ਕਾਲਮਾਂ ਦਾ ਇਹ ਫਾਇਦਾ ਹੁੰਦਾ ਹੈ, ਜੇ ਤੁਸੀਂ ਕਾਲਮ ਲਗਾਉਂਦੇ ਹੋ, ਨਾ ਹੀ ਤੁਹਾਡੀ ਦੀਵਾਰ ਫਟਦੀ ਹੈ ਅਤੇ ਨਾ ਹੀ ਮਜ਼ਬੂਤੀ ਦੁੱਗਣੀ। ਇਹਦੇ ਨਾਲ ਫਰਕ ਕੁਛ ਨਹੀਂ ਪੈਂਦਾ। ਕਾਲਮ ਚੰਗੀ ਤਰ੍ਹਾਂ ਬਣਾਓ, ਡੂੰਘੇ ਸਾਰੇ ਕੋਨੇ 'ਤੇ ਕਾਲਮ ਹੋਣੇ ਚਾਹੀਦੇ ਹਨ ਅਤੇ ਦੀਵਾਰ 'ਚ ਕਾਲਮ ਅਤੇ ਵਧੀਆ ਤਰੀਕੇ ਨਾਲ ਕਾਲਮ ਕਰੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਜਿੱਥੇ ਜਿੱਥੇ ਕਾਲਮ ਦੀ ਜ਼ਰੂਰਤ ਹੈ, ਜ਼ਰੂਰ ਲਾਓ। ਇੱਥੇ ਵੀ ਹਜੇ ਕਾਲਮ ਲੱਗਣੇ ਹਨ ਅਤੇ ਕਾਲਮ ਹਮੇਸ਼ਾ ਤੁਹਾਡੀ ਨੀਹਾਂ ਤੋਂ 6 ਇੰਚੀ, ਜਿੱਥੇ ਤੱਕ ਤੁਹਾਡੀ ਹੱਦ ਹੈ ਉਸ ਤੋਂ 6 ਇੰਚੀ ਹੋਰ ਡੂੰਘੇ ਹੋਣੇ ਚਾਹੀਦੇ ਹਨ। ਇਸ ਤਰ੍ਹਾਂ ਬਣਾਓ ਅਤੇ ਨੀਚੇ ਜਾਲੀਆਂ ਚੰਗੀ ਤਰ੍ਹਾਂ ਚੌੜੇ ਮਾਰੋ। ਸਤਿ ਸ਼੍ਰੀ ਅਕਾਲ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਤਾਂ ਕਿ ਅਸੀਂ ਤੁਹਾਨੂੰ ਹੋਰ ਹੋਰ ਵਧੀਆ ਸਬਜੈਕਟਾਂ 'ਤੇ ਵੀਡੀਓ ਬਣਾ ਕੇ।